ਸੋ ਇੱਕ ਸਾਲ ਤੋਂ ਕਿੱਦਾਂ ਨਰਕ ਭਰੀ ਜ਼ਿੰਦਗੀ ਕੱਟ ਰਿਹਾ ਇਹ ਬਜ਼ੁਰਗ, ਸੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸੋ ਜ਼ਿਲ੍ਹਾ ਨਵਾਂ ਸ਼ਹਿਰ 'ਚ ਇਹੋ ਜਿਹੇ ਹਾਲਾਤ ਤੁਸੀਂ ਸ਼ਾਇਦ ਹੀ ਦੇਖੇ ਹੋਵੋਗੇ ਪਹਿਲਾਂ। ਪਿੰਡ ਰੁੜਕੀ ਕਲਾਂ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ। ਸੋ ਦੇਖੋ ਬਜ਼ੁਰਗ ਅੱਜ ਤੁਹਾਡੇ ਸਾਹਮਣੇ, ਆਪਾਂ ਕਿੱਦਾਂ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਇਹਨਾਂ ਨੂੰ ਹੋਸ਼ ਵੀ ਨਹੀਂ ਹੈ, ਨਾ ਸੁਣ ਰਹੇ ਇਸ ਟਾਈਮ, ਨਾ ਇਹ ਬੋਲ ਸਕਦੇ ਆ, ਨਾ ਤੁਰ ਸਕਦੇ ਆ, ਨਾ ਬੈਠ ਸਕਦੇ ਆ। ਸੋ ਬਹੁਤ ਔਖਾ ਹੋ ਜਾਂਦਾ ਯਾਰ, ਗਰੀਬੀ ਦਾਅਵੇ ਦੇ ਵਿੱਚ ਜ਼ਿੰਦਗੀ ਕੱਟਣੀ ਬਹੁਤ ਔਖੀ ਹੈ। ਦੇਖੋ ਪਿੰਡ ਦੀਆਂ ਮਾਵਾਂ, ਪਿੰਡ ਦੀਆਂ ਭੈਣਾਂ ਔਰ ਪਿੰਡ ਦੇ ਬਜ਼ੁਰਗ ਸਾਰੇ ਅਰਦਾਸਾਂ ਕਰਦੇ ਨੇ। ਦੋ ਧੀਆਂ ਨੇ, ਉਹ ਵੀ ਅੱਜ ਦੇਖ ਨਹੀਂ ਹੁੰਦੀਆਂ। ਸੋ ਦੇਖੋ ਯਾਰ, ਤੁਹਾਡੀਆਂ ਦੁਆਵਾਂ, ਤੁਹਾਡੇ ਸਹਿਯੋਗ ਦੇ ਨਾਲ ਵੀਰ ਗੁਰਪ੍ਰੀਤ ਸਿੰਘ ਮਿੰਟੂ ਜੀ ਹਸਨਪੁਰ ਕਲਾਂ ਵਿਖੇ ਜੋ ਸੇਵਾ ਨਿਭਾਉਂਦੇ ਨੇ, ਉਹਨਾਂ ਦੇ ਕੋਲ ਆਪਾਂ ਅੱਜ ਇਹਨਾਂ ਨੂੰ ਲੈ ਕੇ ਆਏ ਹਾਂ। ਸੋ ਦੇਖੋ ਉਹਨਾਂ ਦੀ ਟੀਮ ਅੱਜ ਕਿੱਦਾਂ ਅੱਗੇ ਹੋ ਕੇ ਇਸ ਬਜ਼ੁਰਗ ਦੀ ਸੇਵਾ ਕਰਨ ਦੇ ਲਈ ਹਾਜ਼ਰ ਹੋਈ ਹੈ। ਸੋ ਦੇਖੋ ਯਾਰ, ਉਹਨਾਂ ਤੋਂ ਵੀ ਜਿਹੜਾ ਬਜ਼ੁਰਗ ਦੇਖਿਆ ਨਹੀਂ ਗਿਆ, ਸੋ ਕਿੱਦਾਂ ਫਸਟ ਏਡ ਦੇ ਰਹੇ ਆ, ਸੋ ਤੁਹਾਡੇ ਸਾਹਮਣੇ ਹੈ। ਸੋ ਕਿੱਦਾਂ ਇਹ ਸੁਸਾਇਟੀ ਇਹਨਾਂ ਦੀਨ ਦੁਖੀਆਂ ਦਾ ਸਹਾਰਾ ਬਣਦੀ ਹੈ, ਇਹਨਾਂ ਦੀ ਸੇਵਾ ਕਰਦੀ ਹੈ, ਸੋ ਇਹਨਾਂ ਦੇ ਦੁੱਖ ਸੁਣਦੀ ਹੈ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਸੋ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣ। ਅਗਰ ਪੰਜਾਬ ਦੇ ਵਿੱਚ ਇਹ ਸੁਪਨਿਆਂ ਦਾ ਘਰ ਨਾ ਹੁੰਦਾ ਤਾਂ ਕਿੱਦਾਂ ਇਹਨਾਂ ਬਜ਼ੁਰਗਾਂ ਦੇ, ਕਿੱਦਾਂ ਇਹਨਾਂ ਦੀਨ ਦੁਖੀਆਂ ਦੇ ਸੁਪਨੇ ਪੂਰੇ ਹੋਣੇ ਸੀ। ਸੋ ਸਲੂਟ ਹੈ ਸਾਰੀ ਟੀਮ ਨੂੰ। ਸੋ ਦੇਖੋ ਇੱਕ ਭੈਣ ਆਪਣੇ ਘਰ ਤੋਂ ਸਮਾਂ ਕੱਢ ਕੇ ਕਿੱਦਾਂ ਇਸ ਬਜ਼ੁਰਗ ਦੀ ਸੇਵਾ ਕਰਦੀ ਆ। ਸੇਵਾ ਕਰਨੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਸੋ ਇਹ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਹੈ।
ਕਲਾਂ ਬਲਾਚੌਰ ਲਾਗਿਓਂ ਵੀਰਾ ਹਿਤੇਸ਼ Arora ਸਾਡੇ ਕੋਲੇ ਬਾਪੂ ਜੀ ਨੂੰ ਲੈ ਕੇ ਆਇਆ ਵਾ। ਬੇਟਾ ਜਿਹੜਾ ਪੋਤਾ ਬਾਪੂ ਦਾ ਅਵਤਾਰ ਸਿੰਘ ਦਾ, ਉਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਉਹਦੇ ਵਿੱਚ ਉਲਝਿਆ ਹੋਇਆ ਵਾ। ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਹੈ ਨਹੀਂ। ਬਾਪੂ ਜੀ ਕਰੀਬ ਇੱਕ ਸਾਲ ਦੇ ਸਮਾਂ ਹੋ ਗਿਆ ਫਿਜ਼ੀਕਲੀ ਡਿਸੇਬਲ ਨੇ, ਮੰਜੇ ਤੇ ਹੀ ਨੇ, ਬੈੱਡ ਸੋਲ ਹੋਏ ਹੋਏ ਨੇ। ਹਾਲਤ ਆ ਜਿਹੜੀ ਬਾਪੂ ਜੀ ਦੀ ਨਾਜ਼ੁਕ ਆ। ਬਾਪੂ ਜੀ ਦੀ ਹਾਲਤ ਨੂੰ ਦੇਖਦੇ ਹੋਏ ਵੀਰੇ ਹੁਣੀ ਹੁਣੇ ਹੀ ਸਾਡੇ ਕੋਲੇ ਲੈ ਕੇ ਆਏ ਆ। ਅਸੀਂ ਬਾਪੂ ਜੀ ਦੇ ਇਲਾਜ ਲਈ, ਬਾਪੂ ਜੀ ਦੀ ਤੰਦਰੁਸਤੀ ਲਈ ਸੁਪਨਿਆਂ ਦੇ ਘਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਲਈ ਲੈ ਕੇ ਚੱਲੇ ਆ। ਅਰਦਾਸ ਕਰਿਓ ਬਾਪੂ ਅਵਤਾਰ ਸਿੰਘ ਠੀਕ ਹੋ ਕੇ ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ।
ਕਹੋਗੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਆਪਾਂ। ਲੈ ਰਹੀ ਕੋਈ ਨੀ, ਸ਼ਾਮ ਨੂੰ। ਠੀਕ ਹੈ ਬਾਈ, ਬਹੁਤ ਵਧੀਆ Arora ਸਾਹਿਬ। ਹੋਰ ਸੁਣਾਓ ਤੁਸੀਂ? ਘਰੇ ਪਰਿਵਾਰ ਠੀਕ ਆ?
ਹਾਂ ਬਾਈ, ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ, ਠੀਕ ਆ? ਇਹਨਾਂ ਨੂੰ ਅਧਰੰਗ ਹੋਇਆ ਸੀਗਾ?
ਥੋੜਾ ਸੀਗਾ ਜਿੱਦਾਂ ਭਾਜੀ, ਜਿੱਦਾਂ ਮਤਲਬ ਹੱਥ ਪੈਰ ਕੰਬਦੇ ਸੀਗੇ। ਹਾਂਜੀ, ਘੁੰਮਦੇ।
ਪਹਿਲਾਂ ਕੋਈ ਨਸ਼ਾ ਕਰਦੇ ਸੀ?
ਨਹੀਂ, ਕੋਈ ਨਸ਼ਾ ਨਹੀਂ, ਬੀ- ਬੀੜੀ ਦਾ ਨਹੀਂ, ਕੋਈ ਸ਼ਰਾਬ ਦਾ ਨਹੀਂ, ਕੋਈ ਨਸ਼ਾ ਨਹੀਂ ਏਦਾਂ ਦਾ ਸੀਗਾ।
ਸ਼ਰਾਬ ਪੀਂਦੇ ਹੋਣੇ? ਠੀਕ ਹੈ। ਜਦੋਂ ਇਹਨਾਂ ਦਾ ਸਰੀਰ ਖੜਿਆ ਉਦੋਂ ਕੀ ਗੱਲ ਹੋਈ ਸੀਗੀ?
ਤੇ ਅੱਜ ਉਦੋਂ ਪਤਾ ਨਹੀਂ ਕੰਮ ਤੇ ਜਾਂਦੇ ਨਾ, ਬਾਂਹ 'ਚ ਦਰਦ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਥੋੜ੍ਹਾ ਥੋੜ੍ਹਾ ਸਾਰਾ ਸਰੀਰ ਕੰਬਣ ਲੱਗ ਪਿਆ ਤੇ ਜਿੱਦਾਂ ਕੰਮ ਹੁੰਦਾ ਨਾ ਸੀ, ਲੱਤਾਂ ਕੰਬਦੀਆਂ ਸੀ।
ਹਾਂ,
ਉਹ ਤਾਂ ਤੁਰੀ ਫਿਰੀ ਜਾਣਾ, ਜੇ ਪਿੱਛੇ ਨੂੰ ਕੁੜੀਆਂ ਮੋੜਨਾ ਤਾਂ ਪਿੱਛੇ ਨੂੰ ਡਿੱਗ ਪੈਣਾ ਜਾਂ ਟੈਨਸ਼ਨ ਵੀ ਕੋਈ ਨਹੀਂ ਕਹਿੰਦਾ ਸੀ।
ਕੋਈ ਟੈਨਸ਼ਨ ਲੈਂਦੇ ਸੀ ਕਿਸੇ ਚੀਜ਼ ਦੀ ਜ਼ਿਆਦਾ?
ਮੁੰਡਾ ਵੀ ਹੁਣ ਜਿੱਦਾਂ ਸਾਲ ਕੁ ਹੋ ਗਿਆ ਸੀ ਨਸ਼ਾ ਕਰਦੇ ਨੂੰ, ਪਹਿਲਾਂ ਕੋਈ ਨਹੀਂ ਕਹਿੰਦਾ ਸੀ, ਕੁੜੀਆਂ ਸੀਗੀਆਂ, ਵਿਆਹ ਹੋਈਆਂ ਸੀਗੀਆਂ।
ਮੁੰਡਾ ਨਸ਼ਾ ਕਰਦਾ
ਹਾਂਜੀ, ਮੁੰਡਾ ਨਸ਼ਾ ਕਰਦਾ, ਚਿੱਟਾ ਪੀਂਦਾ ਸੀ।
ਕੀ?
ਹਾਂਜੀ, ਤਿੰਨ ਕੁੜੀਆਂ, ਇੱਕ ਮੁੰਡਾ ਸੀਗਾ।
ਕਿੰਨੇ ਬੱਚੇ ਆ ਤੁਹਾਡੇ? ਤੇ ਹੁਣ ਉਹ ਮੁੰਡਾ ਕਿੱਥੇ ਆ?
ਮੁੰਡਾ ਸੈਂਟਰ 'ਚ ਭੇਜਿਆ ਹੈ।
ਸੈਂਟਰ ਵਾਲਿਆਂ ਨੇ ਸਾਰੇ ਹਰ ਮਹੀਨੇ ਪੇਮੈਂਟ ਦਿੰਦੇ ਲੋਕ, ਤੇ ਕੱਲ੍ਹ ਹੀ ਉਹਨੂੰ ਛੁੱਟੀ ਦਵਾਈ ਸੈਂਟਰ ਨੇ, ਕੱਲ੍ਹ ਦਵਾਈ ਸੀ।
ਅੱਛਾ, ਹਾਂ,
ਹਾਂਜੀ, ਪਹਿਲੇ ਦਵਾਈ ਜ਼ਿਆਦਾ ਇਹਨਾਂ ਦੀ ਹਾਲਤ ਖਰਾਬ
ਤੇ ਹੁਣ ਵੱਡੀ ਕੁੜੀ ਦੇ ਕੋਲ ਰੱਖਿਆ ਜੀ, ਉਹਦੇ ਘਰ ਵਾਲੇ ਦੇ ਨਾਲ ਕੰਮ ਤੇ ਜਾਂਦਾ, ਕੱਲ੍ਹ ਹੀ ਛੁੱਟੀ ਦਵਾਈ ਆ। ਉਹ ਵੀ ਇਹਨਾਂ ਕਰਕੇ ਨਹੀਂ ਵਾਪਸ ਚਲਾ ਗਈ, ਮਾਂ ਪਿੱਛੇ ਦੀ ਉਹਦੇ ਕੋਲ
ਕੱਲੇ ਨੂੰ ਇਹਨਾਂ ਨੇ ਗੁਜ਼ਾਰਾ ਕੀਤਾ ਸੀ, ਜ਼ਿਆਦਾ ਦੂਜੇ ਹੋ ਗਏ ਸੀ, ਇਹਨਾਂ ਨੂੰ ਕੁਝ ਪਤਾ ਨਹੀਂ ਲੱਗਾ।
ਵਾਲੀ ਜਾਨ
ਮੈਂ ਵੀ ਮੈਂ ਵੀ ਘਬਰਾ ਕੇ ਘਰ ਦੇ ਵਿੱਚ ਇਕੱਲੀ ਸੀਗੀ ਤੇ ਮੈਂ ਕੁੜੀਆਂ ਨੂੰ ਫੋਨ ਕੀਤਾ, ਰੋਂਦੀ ਹੈਗੀ ਸੀ। ਕੁੜੀਆਂ ਦੇ ਸਾਥ ਹੀ ਆ ਗਈਆਂ, ਫਿਰ ਆਹ ਮੁੰਡੇ ਨੂੰ ਟੈਂਪੂ ਤੇ ਲਾਇਆ।
ਉਹਨਾਂ ਦਾ ਨਾਂ ਜਗਤਾਰ ਸਿੰਘ ਆ।
ਅਵਤਾਰ ਸਿੰਘ, ਅਵਤਾਰ ਸਿੰਘ।
ਅਵਤਾਰ ਸਿੰਘ ਕੀ ਕਰਦੇ ਸੀ ਕੰਮ ਇਹ ਜਵਾਨੀ 'ਚ?
ਰਾਜ ਮਿਸਤਰੀ ਦਾ ਪਹਿਲਾਂ ਦਿਹਾੜੀ ਕਰਦੇ ਸੀ, ਉਸ ਤੋਂ ਬਾਅਦ ਰਾਜ ਮਿਸਤਰੀ ਦਾ ਕਰਦੇ ਸੀ।
ਰਾਜ ਮਿਸਤਰੀ। ਹਾਂਜੀ।
ਨਸ਼ਾ ਕੋਈ ਨਾ ਸੀਗਾ, ਬੀੜੀ ਦਾ ਨਹੀਂ, ਕੋਈ ਨਸ਼ਾ ਏਦਾਂ ਦਾ।
ਜਾਨ ਬਹੁਤ
ਹੂੰ,
ਪਹਿਲਾਂ ਇਹਨਾਂ ਦੀ ਗੱਲ ਦੀ ਵੀ ਸਮਝ ਲੱਗਦੀ ਸੀ, ਹੁਣ ਨਹੀਂ ਲੱਗਦੀ, ਥੋੜੇ ਦਿਨਾਂ ਤੋਂ ਨਹੀਂ ਜ਼ਿਆਦਾ ਸਮਝ।
ਹੁਣ ਥਥਲਾਉਣ ਲੱਗ ਗਈ ਜੀਭ,
ਹਾਂਜੀ, ਪਤਾ ਨਹੀਂ ਪਤਾ ਵੀ ਸਮਝ ਹੀ ਨਹੀਂ ਲੱਗਦੀ, ਮੂੰਹ ਚ ਕਹਿੰਦੇ ਹੈਗੇ ਤੈਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਕਹਿੰਦੇ।
ਆਵਾਜ਼ ਆਉਂਦੀ ਆ।
ਆਵਾਜ਼ ਹੁਣ ਮਾੜੀ ਮਾੜੀ ਆ, ਜਦ ਜ਼ਿਆਦੇ ਪਹਿਲਾਂ ਸੀ ਸੋਹਣੀ ਆਵਾਜ਼, ਦੱਸ ਦੇਣਾ ਵੀ ਸਾਨੂੰ ਆਹ ਚਾਹੀਦਾ ਹਾਂਜੀ, ਰੁੜਕੀ ਕਲਾਂ।
ਰੁੜਕੀ ਪਿੰਡ ਆ ਤੁਹਾਡਾ ਹੈ? ਰੁੜਕੀ ਕਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕੀ ਕਲਾਂ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ। ਉੱਥੋਂ ਸਾਡਾ ਛੋਟਾ ਭਰਾ Arora PP ਲੈ ਕੇ ਆਇਆ ਅਵਤਾਰ ਸਿੰਘ ਜੀ। ਇਹਨਾਂ ਦੀ ਤੁਸੀਂ ਵੀਡੀਓ ਦੇਖੋ, ਘਰ ਦੀਆਂ ਵੀਡੀਓ, ਜਿਹੜੇ ਜਿਹੜੇ ਹਾਲਾਤ 'ਚ ਪਏ ਸੀ। ਵੇਖੋ ਕੀ ਹਾਲ ਸੀ ਘਰ ਦੇ ਵਿੱਚ ਅਵਤਾਰ ਸਿੰਘ ਦੇ, ਜਿਹੜਾ ਕਿਸੇ ਟਾਈਮ ਵਧੀਆ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਚਾਰ ਪੈਸੇ ਕਮਾਉਂਦਾ ਸੀ, ਧੀਆਂ ਨੂੰ ਪੜ੍ਹਾਇਆ, ਪਾਲਿਆ, ਵਿਆਹਿਆ, ਵਧੀਆ ਆਪਣੇ ਘਰੇ ਵਸਦੀਆਂ। ਇੱਕ ਪੁੱਤ ਸੀ, ਉਹਨੂੰ ਵੀ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਸੀ, ਪਰ ਸ਼ਾਮ ਸਾਡੇ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਵਗਦਾ ਚਿੱਟੇ ਦਾ, ਐਸੀ ਐਸੀ ਕੋਈ ਮਾੜੀ ਹਨੇਰੀ ਝੁੱਲੀ, ਉਹ ਬੱਚੇ ਨੂੰ ਨਸ਼ੇ ਦੀ ਦਲਦਲ 'ਚ ਲੈ ਗਿਆ। ਪਰ ਸ਼ੁਕਰ ਆ ਰੁੜਕੀ ਕਲਾਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਪੈਸੇ ਇਕੱਠੇ ਕਰਕੇ ਪਿੰਡ ਚੋਂ ਉਹ ਬੱਚੇ ਦੇ ਇਲਾਜ ਵਾਸਤੇ ਉਹਨੂੰ ਰੀਹੈਬ ਸੈਂਟਰ ਭੇਜਿਆ। ਹੁਣ ਰੀਹੈਬ ਤੋਂ ਆ ਕੇ ਉਹ ਆਪਣੀ ਜੀਜੇ ਦੇ ਨਾਲ ਆਪਣੀ ਭੈਣ ਦੇ ਘਰੇ ਰਹਿ ਕੇ ਦੁਬਾਰਾ ਫੇਰ ਤੋਂ ਉੱਠ ਕੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ, ਪਰ ਅਵਤਾਰ ਸਿੰਘ ਦਿਨੋਂ ਦਿਨ ਡਿੱਗਦਾ ਜਾ ਰਿਹਾ, ਕਿਉਂਕਿ ਇੱਕ ਬਾਪ ਨੂੰ ਜੇ ਹੌਸਲਾ ਹੁੰਦਾ ਤਾਂ ਆਪਣੇ ਪੁੱਤ ਦਾ ਹੁੰਦਾ। ਜਦੋਂ ਪੁੱਤ ਦਾ ਹੌਸਲਾ ਨਾ ਹੋਵੇ, ਪੁੱਤ ਦੀਆਂ ਸ਼ਿਕਾਇਤਾਂ ਆਉਂਦੀਆਂ ਹੋਣ, ਪੁੱਤ ਦੇ ਹਰ ਰੋਜ਼ ਲਾਂਭੇ ਆਉਂਦੇ ਹੋਣ, ਤਾਂ ਬਾਪ ਦੇ ਦਿਲ ਤੇ ਕੀ ਬੀਤਦੀ। ਇੱਕ ਤਾਂ ਪਹਿਲਾਂ ਹੀ ਬਿਮਾਰ ਆ, ਨਿਊਰੋਲੋਜੀ ਦੀ ਸਮੱਸਿਆ, ਨਾੜਾਂ ਦੀ ਕੋਈ ਸਮੱਸਿਆ ਆ ਰਹੀ ਆ, ਖੜਾ ਖੜਾ ਹੀ ਪਿੱਛੇ ਨੂੰ ਡਿੱਗ ਪੈਂਦਾ, ਸਰੀਰ ਕਰਨ ਕੰਮ ਕਰਨੋਂ ਹਟ ਗਿਆ, ਸਰੀਰ ਬਿਲਕੁਲ ਮੰਜੇ ਤੇ ਚਲਾ ਗਿਆ ਤੇ ਪਿੱਛੇ ਬੈੱਡ ਸੋਰ ਹੋ ਗਏ, ਵੱਡੇ ਵੱਡੇ ਜ਼ਖਮ ਹੋ ਗਏ, ਕਿਉਂਕਿ ਪੁੱਤ ਨਹੀਂ ਸੰਭਾਲਣਾ ਸੀ, ਪੁੱਤ ਨਹੀਂ ਪਾਸਾ ਦਵਾਉਣਾ ਸੀ, ਪੁੱਤ ਨਹੀਂ ਨਿਭਾਉਣਾ ਸੀ। ਪੁੱਤ ਤਾਂ ਆਪ ਆਪਣੀ ਸੋਝੀ ਤੋਂ ਦੂਰ ਹੋਇਆ ਬੈਠਾ। ਅਰਦਾਸ ਕਰਿਓ ਬਾਈ ਅਵਤਾਰ ਸਿੰਘ ਵਾਸਤੇ ਵੀ। ਤੁਹਾਡਾ ਕੀ ਨਾਮ ਆ ਭੈਣੇ? ਬਲਵਿੰਦਰ ਕੌਰ ਵਾਸਤੇ। ਇਹਨਾਂ ਦੇ ਘਰ ਤੇ ਦੁਬਾਰਾ ਫੇਰ ਤੋਂ ਖੁਸ਼ੀਆਂ ਆਉਣ। ਇਹਨਾਂ ਦਾ ਬੇਟਾ, ਉਹਦਾ ਕੀ ਨਾਮ ਆ ਭੈਣੇ?
ਰੋਹਿਤ ਬੰਗਾ, ਰੋਹਿਤ ਬੰਗਾ।
ਰੋਹਿਤ, ਰੋਹਿਤ ਬੰਗੜ
ਕੰਮ ਬਹੁਤ ਵਧੀਆ ਕਰਦਾ ਬੰਗਾ ਹੈ, ਬੰਗਾ।
ਬੰਗੜ।
ਹਾਂਜੀ, ਬੰਗਾ।
ਬਸ ਅਰਦਾਸ ਕਰਿਓ ਰੋਹਿਤ ਠੀਕ ਹੋ ਕੇ ਦੁਬਾਰਾ ਫੇਰ ਤੋਂ ਆਪਣੀ ਕਿਰਤ ਕਮਾਈ ਕਰ ਸਕੇ, ਆਪਣੇ ਬਾਪ ਦਾ ਸਹਾਰਾ ਬਣ ਸਕੇ, ਆਪਣੇ ਬਾਪ ਨੂੰ ਖੁਸ਼ੀਆਂ ਦੇ ਸਕੇ, ਆਪਣੇ ਬਾਪ ਦੇ ਸੁਪਨੇ ਪੂਰੇ ਕਰ ਸਕੇ, ਆਪਣੀ ਮਾਂ ਦੀਆਂ ਸਦਰਾਂ ਨੂੰ ਪੂਰਾ ਕਰੇ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।